ਉਹ ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣੇ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ਿਟਿਵ ਇੱਕ ਇਨਸਾਨ ਸੀਗਾ ਜਿਹੜਾ ਰੋਲ ਮਾਡਲ ਸੀ ਯੰਗਸਟਰਸ ਲਈ ਲਈ ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ, ਅਸਲੀ ਗੱਲ ਹੈ।
ਇਸ ਦੇ ਵਿੱਚ ਇੱਥੇ ਡੇਅਰੀ ਦੇ ਵਿੱਚ ਹੀ ਸਰਦਾਰ ਜੀ ਹੁਣਾਂ ਦੇ ਕੋਲ ਤਾਂ ਆਪਾਂ ਹਰ ਟਾਈਮ ਰਹੀਦਾ ਸੀਗਾ, ਲੇਕਿਨ ਭਾਜੀ ਹੁਣਾਂ ਦੀ ਘਾਟ ਸਾਨੂੰ ਹਜੇ ਤੱਕ ਵੀ ਜਾਣੀ ਕਿ ਮ- ਆਪਣੇ ਆਪ ਨੂੰ ਮਹਿਸੂਸ ਨਹੀਂ ਹੋਣ ਡਿਆ ਵੀ ਭਾਜੀ ਹੁਣੀ ਆਹ ਕੰਮ ਹੋ ਚੁੱਕਾ ਹੈ ਵੀ ਉਹਨਾਂ ਦੀ ਡੈਥ ਹੋ ਗਈ। ਸਾਡੇ ਆਪਣੇ ਦਿਲ ਨੂੰ ਤਸੱਲੀ ਨਹੀਂ ਹੋਣ ਡਈ। ਲੇਕਿਨ ਇਹ ਜਿਹੜੀ ਘਾਟ ਆ ਸਾਨੂੰ ਵੀ, ਸਾਡੇ ਸਰਦਾਰ ਜੀ ਨੂੰ ਇਹ ਘਾਟ ਕਦੀ ਵੀ ਪੂਰੀ ਨਹੀਂ ਹੋਣੀ ਜਿਹੜੀ ਇਸ ਟਾਈਮ ਹੋ ਚੁੱਕੀ ਹੈ।
ਪੂਰੇ ਪੰਜਾਬ ਨੂੰ ਹੀ ਨਹੀਂ ਉਹਦਾ ਘਾਟ।
ਪੂਰੇ ਪੰਜਾਬ ਨੂੰ ਜੀ, ਆਲ ਵਰਲਡ ਦੇ ਵਿੱਚ ਜਾਣੀ ਕਿ ਬਈ ਸਾਡੇ ਰਿਸ਼ਤੇਦਾਰਾਂ ਨੇ ਖੁਦ ਫੋਨ ਸਾਨੂੰ ਕੀਤੇ ਬਈ ਭਾਣਜੇ ਮੇਰੇ ਨੇ ਕੀਤਾ, ਮਾਮਾ ਜੀ ਵੀ।
ਮਿਲਦੇ ਸੀ ਤੁਸੀਂ, ਕਿਸ ਤਰ੍ਹਾਂ ਕੀ ਗੱਲਬਾਤ ਹੁੰਦੀ ਸੀ?
ਭਾਜੀ ਉਹਨਾਂ ਦਾ ਨੇਚਰ ਹੀ ਇੱਦਾਂ ਦਾ ਸੀ, ਉਹਨਾਂ ਨੇ ਸਾਨੂੰ ਕੋਲ ਖੜ੍ਹੇ ਹੋ ਕੇ ਉਹਨਾਂ ਕਹਿਣਾ ਸਾਈਮਨ ਆ ਜਾਵੇ, ਫੋਟੋ ਖਿਚਾਓ ਸਾਡੇ ਨਾਲ। ਅਸੀਂ ਆਪ ਬਾਜਾਂ ਮਾਰੀਆਂ, ਕਈ ਵਾਰੀ ਇੱਥੇ ਬਾਹਰ ਵੀ ਖੜ੍ਹੇ ਹੋਣਾ ਭਾਜੀ ਉਹਨਾਂ ਨੇ, ਕਦੇ ਆ ਜਾਂਦੇ ਸੀ ਇੱਥੇ ਗੱਡੀ ਦੇ ਵਿੱਚ ਜਾਂ ਇੱਥੇ ਡੇਅਰੀ 'ਚ ਗੇੜਾ ਮਾਰਨ ਆਉਂਦੇ ਸੀਗੇ। ਸਾਡੇ ਬੰਦਿਆਂ ਨੇ ਕੋਈ ਟਰੈਲੀ 'ਤੇ ਤੁਰਿਆ ਜਾਂਦਾ ਵੀ ਉਹਨਾਂ ਨੇ ਕਹਿਣਾ ਭਾਜੀ ਸਾਡੇ ਮਾੜਾ ਜਿਹਾ ਭਾਜੀ ਉਹਨਾਂ ਨੂੰ ਕਹਿ ਦਿਓ ਫੋਟੋ ਖਿਚਾ ਲਓ। ਉਹਨਾਂ ਦੇ ਵਿੱਚ ਕੋਈ ਬੋਮਜਾਜ ਨਹੀਂ ਸੀ ਭਾਜੀ ਬਈ ਮੈਂ ਐਡਾ ਬੜਾ ਹੈਗਾ ਇਹ ਪੋਸਟ ਆ ਮੇਰੀ, ਮੈਂ ਇੱਥੋਂ ਤੱਕ ਪਹੁੰਚਾ ਹਾਂ। ਪਰਮਾਤਮਾ ਨੇ ਬਹੁਤ ਜ਼ਿਆਦਾ ਭਾਜੀ ਬੁਲੰਦੀਆਂ ਤੱਕ ਪਹੁੰਚਾਇਆ ਹੋਇਆ ਸੀ। ਲੇਕਿਨ ਜਿਹੜੀ ਆ ਹੁਣ ਘਾਟ ਆ ਨਾ, ਇਹ ਨਹੀਂ ਭਾਜੀ ਸ- ਸ- ਪਰਿਵਾਰ ਨੂੰ ਤਾਂ ਹੈਗੀ ਆ, ਲੇਕਿਨ ਸਾਨੂੰ ਵੀ ਘਾਟ ਪੂਰੀ ਨਹੀਂ ਹੋਣੀ ਭਾਜੀ।
ਫਰੈਂਡ ਸੀਗੇ ਮੇਰੇ ਅਤੇ ਸਾਡੇ ਡੇਅਰੀ ਕੰਪਲੈਕਸ ਪ੍ਰਧਾਨ ਜੀ ਦੇ ਬੇਟੇ ਸੀਗੇ। ਸਾਡੇ ਨਾਲ ਬਹੁਤ ਮਤਲਬ ਵਧੀਆ ਭਾਈਚਾਰਾ ਸੀਗਾ ਆਪਸ। ਨਾ ਮੰਨਣ ਵਾਲੀ ਖਬਰ ਰਾਤੀ ਸੁਣੀ, ਮੈਨੂੰ ਤਾਂ ਹੈਰਾਨੀ ਬਹੁਤ ਹੋਈ। ਪਹਿਲੋਂ ਮੈਂ ਬੋਲ ਨਹੀਂ ਸਕ ਰਿਹਾ ਇਸ ਟਾਈਮ। ਮੈਂ ਡੇਅਰੀ ਕੰਪਲੈਕਸ ਆਪਣੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਸਭ ਤੋਂ ਪਹਿਲਾਂ ਕਿ Varinder Ghuman ਦਾ ਪਤਾ ਕਰੋ ਕੀ ਗੱਲ ਹੋਈ। ਇੰਨੇ 'ਚ ਪ੍ਰੈਸ ਮੀਡੀਆ 'ਤੇ ਨਿਊਜ਼ 'ਚ ਸਾਰੀਆਂ ਖਬਰਾਂ ਆਉਣ ਲੱਗ ਪਈਆਂ। ਸੁਣ ਕੇ ਰਾਤ ਨੀਂਦ ਤਾਂ ਨਹੀਂ ਆਈ, ਪਰ ਹੁਣ ਕੀ ਕਰ ਸਕਦੇ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ।
कैसा स्वभाव था परिवार का, कैसा स्वभाव था?
ਬਹੁਤ ਵਧੀਆ ਨੇਚਰ, ਬਹੁਤ ਵਧੀਆ। ਅੰਕਲ ਜੀ ਨੂੰ ਅਸੀਂ ਰੋਜ਼ ਮਿਲੀਦਾ, ਪੈਰੀ ਹੱਥ ਲਾਈਦੇ। ਭਾਜੀ ਹੋਣੀ ਘੱਟ ਵਾਧੇ ਆਉਂਦੇ ਡੈਰੀ 'ਤੇ। ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ। ਪਹਿਲਾਂ ਸਾਡੇ ਛੋਟੇ ਭਾਈ ਸਾਹਿਬ ਘੁੰਮਣ ਸਾਹਿਬ ਦੇ, ਉਹ ਚਲੇ ਗਏ।
ਹੁਣ ਕਿੱਥੇ ਉਹਦੇ ਫਾਦਰ ਸਾਹਿਬ ਨੂੰ ਹੌਸਲਾ ਦੇਣ ਵਾਲੇ ਕੌਣ ਸੀਗੇ? ਉਹ ਉਹਨਾਂ ਦੇ ਸਿਰ 'ਤੇ ਸੀਗੇ। ਇਸ ਟਾਈਮ ਮੈਂ ਉੱਪਰ ਬੈਠ ਕੇ ਆਇਆ, ਪੂਰੇ ਟੁੱਟੇ ਪਏ ਆ। ਨਾ ਸਾਹ ਲਿੱਤਾ ਜਾ ਰਿਹਾ, ਨਾ ਦਿਨ, ਨਾ ਰਾਤ, ਨਾ ਚਾਹ, ਨਾ ਪਾਣੀ, ਨਾ ਨੀਂਦ, ਨਾ ਜਾਗਾ, ਨਾ ਸਵੇਰਾ। ਕੋਈ ਹੋਸ਼ ਨਹੀਂ, ਕੋਈ ਸੁਰਤ 'ਚ ਨਹੀਂ। ਬਹੁਤ ਦੁੱਖ ਦੀ ਖਬਰ ਹੈ, ਨਾ ਮੰਨਣ ਵਾਲੀ ਖਬਰ ਹੈ, ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ।
ਪਰਿਵਾਰ ਨਾਲ ਗੱਲਬਾਤ ਹੋਈ? ਕਦੋਂ ਸੰਸਕਾਰ ਜਿਹੜਾ ਉਹ ਕੀਤਾ?
ਅੱਜ ਦੁਪਹਿਰੇ ਤਿੰਨ ਵਜੇ ਮਾਡਲ ਟਾਊਨ ਸੰਸਕਾਰ ਹੈ।
ਹੋਈ ਗੱਲਬਾਤ?
ਹਾਂਜੀ,
ਹਮੇਸ਼ਾ ਅ, ਘੁੰਮਣ, ਵਰਿੰਦਰ ਸਿੰਘ ਘੁੰਮਣ ਨਾਲ ਜਦੋਂ ਮਿਲਦੇ ਸੀ, ਕੀ ਗੱਲਬਾਤ ਹੁੰਦੀ ਸੀ ਕੋਈ?
ਬਹੁਤ ਵਧੀਆ ਭਰਾ ਬਣ ਕੇ ਛੋਟੇ ਭਰਾ ਨੂੰ ਤਗੜੇ ਕਰਦੇ ਸੀ। ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ, ਕੰਮ ਕਰੋ, ਬਿਜ਼ਨਸ ਕਰੋ, ਵਧੀਆ ਡਾਈਟ ਲਓ, ਸਰੀਰ ਵਧੀਆ ਬਣਾਓ, ਫਿਟਨੈਸ ਰੱਖੋ ਆਪਣੀ, ਕੰਮ ਕਾਰ ਕਰੋ, ਬੁਲੰਦੀਆਂ 'ਤੇ ਪਹੁੰਚੋ। ਬੜਾ ਹੌਸਲਾ ਅਫਜ਼ਾਈ ਕਰਦੇ ਸੀ ਅਤੇ ਅੱਜ ਭਰਾ ਸਾਡੇ ਵਿੱਚ ਨਹੀਂ ਰਿਹਾ, ਦੁੱਖ ਬਹੁਤ ਹੈ।
ਠੀਕ।